ਜਿਹੜੀ ਰਿਪੋਰਟ ਸੁਪਰੀਮ ਕੋਰਟ 'ਚ ਪੇਸ਼ ਕੀਤੀ ਉਹ ਗਲਤ ਹੈ, ਉਹ ਝੂਠ ਹੈ ਕਿ ਡੱਲੇਵਾਲ ਸਾਹਿਬ ਫਿੱਟ ਫਾਟ ਨੇ, ਜਦ ਕਿ ਕੱਲ੍ਹ ਮੈਂ ਉਹਨਾਂ ਨੂੰ ਖੁਦ ਮਿਲ ਕੇ ਆਇਆ। ਸਰੀਰ ਨਿਢਾਲ ਹੈ, ਇੱਥੋਂ ਤੱਕ ਕਿ ਉਹ ਕਿਤੇ ਪਿਸ਼ਾਬ ਕਰਨ ਵੀ ਨਹੀਂ ਜਾ ਸਕਦੇ, ਬਾਥਰੂਮ ਤੱਕ ਨਹੀਂ ਜਾ ਸਕਦੇ, ਉੱਠ ਨਹੀਂ ਸਕਦੇ। ਉਹਨਾਂ ਨੂੰ ਬਾਂਹ ਵੀ ਚੁੱਕਣੀ ਹੋਵੇ ਤੇ ਆਪ ਹੱਥ ਫੜ ਕੇ ਤਾਂ ਕਰਨੀ ਪੈਂਦੀ ਹੈ। ਬਸ ਹੌਸਲਾ ਹੀ ਬੁਲੰਦ ਹੈ, ਸਰੀਰ ਨਿਢਾਲ ਹੈ। ਤੇ ਰਿਪੋਰਟਾਂ ਕਿਹੋ ਜਿਹੀਆਂ ਪੇਸ਼ ਕੀਤੀਆਂ ਜਾ ਰਹੀਆਂ, ਇੱਥੋਂ ਮਤਲਬ ਸਾਫ਼ ਹੈ ਕਿ ਛੱਬੀ ਦਿਨ ਬੀਤਣ ਦੇ ਬਾਵਜੂਦ ਵੀ ਸਰਕਾਰ ਤੇ ਮਰਨ ਵਰਤ ਦਾ ਕੋਈ ਅਸਰ ਨਹੀਂ, ਪੰਜਾਬ ਸਰਕਾਰ ਤੇ ਕੋਈ ਅਸਰ ਨਹੀਂ। ਇਸ ਉਹ ਤੱਕ ਕਿ ਮੈਨੂੰ ਬੜਾ ਦੁੱਖ ਹੈ ਕਿ ਸਾਡੇ ਕਿਸਾਨ ਆਗੂ ਵੀ ਅਜੇ ਤੱਕ ਮੀਟਿੰਗਾਂ 'ਚ ਮਸ਼ਰੂਫ ਨੇ ਤੇ ਜਦੋਂ ਭਾਣਾ ਹੀ ਵਾਪਰ ਗਿਆ ਫਿਰ ਤੁਹਾਡੇ ਆਇਆ ਵੀ ਕਿਸੇ ਕੰਮ ਦਾ ਨਹੀਂ ਹੋਈ ਹੋਊਗਾ। ਉਹ ਵੀ ਇੱਕ ਭਾਵੇਂ ਤੁਹਾਡੇ ਅੰਦਰ ਦਰਦ ਹੋਊ, ਪਰ ਇੱਕ ਡਰਾਮਾ ਬਣ ਕੇ ਰਹਿ ਜਾਣਾ ਹੈ, ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂ। ਚਾਹੀਦਾ ਸੀਗਾ ਕਿ ਡੱਲੇਵਾਲ ਸਾਹਿਬ ਜਿਸ ਦਿਨ ਬੈਠੇ ਸੀ ਛੱਬੀ ਨਵੰਬਰ ਨੂੰ, ਉਹਨਾਂ ਮੰਨ ਲਿਆ ਮੈਂ ਮਰਨਾ ਹੈ, ਅਸੀਂ ਮੰਨ ਲਿਆ ਤੁਸੀਂ ਮਰ ਚੁੱਕੇ ਹੋ ਕਿਸਾਨੀ ਹਿੱਤਾਂ ਲਈ, ਪੰਜਾਬ ਦੇ ਪੌਣ ਪਾਣੀ ਧਰਤੀ ਲਈ, ਜਵਾਨੀ ਲਈ, ਕਿਸਾਨੀ ਲਈ। ਸਰੀਰ ਬਚਿਆ ਹੈ, ਆਤਮਿਕ ਤੌਰ ਤੇ ਸ਼ਹੀਦ ਹੋ। ਔਰ ਕੱਲ੍ਹ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਨੂੰ ਬੇਨਤੀ ਕੀਤੀ ਸੀਗੀ ਇੱਕੀ ਤਰੀਕ ਨੂੰ ਕਿ ਤੁਸੀਂ ਸ਼ਹੀਦ ਮੰਨਦੇ ਹੋ, ਆਵਾਮ ਨੇ ਮੰਨਿਆ। ਸਰੀਰ ਰੱਖਣਾ ਹੈ, ਚਾਹੁੰਦੇ ਹੋ ਕਿ ਜਿਵੇਂ ਗੜੀ ਛੱਡ ਕੇ ਸਤਿਗੁਰਾਂ ਨੇ ਸਰੀਰ ਨੂੰ ਜਿਉਂਦਾ ਪੰਥ ਨੇ ਰੱਖਣਾ ਜ਼ਰੂਰੀ ਸਮਝਿਆ, ਅੱਜ ਵੀ ਆਵਾਮ ਚਾਹੁੰਦਾ ਹੈ ਕਿ ਡੱਲੇਵਾਲ ਸਾਹਿਬ ਦਾ ਸਰੀਰ ਬਚਣਾ ਬਹੁਤ ਜ਼ਰੂਰੀ ਹੈ। ਤੁਹਾਡੇ ਇਤਿਹਾਸ ਤੋਂ ਤੁਹਾਨੂੰ ਹੀ ਸਿੱਖਿਆ ਮਿਲ ਰਹੀ ਹੈ ਕਿ ਕਈ ਦਫਾ ਸ਼ਹੀਦ ਜਿਹੜੇ ਨੇ ਉਹ ਜਿੰਦਾ ਰਹਿ ਕੇ ਵੀ ਕੌਮ, ਪੰਥ, ਮਾਨਵਤਾ ਦੀਆਂ ਜੰਗਾਂ ਨੂੰ ਸਰ ਕਰਦੇ ਆ। ਤੇ ਅੱਜ ਇਸ ਵਿਸ਼ੇ ਨੂੰ ਲੈ ਕੇ ਤੁਹਾਡੇ ਸਨਮੁਖ ਹੋਇਆ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈ ਉਹ ਜਿੰਨਾ ਵੀ ਛੇਤੀ ਤੋਂ ਛੇਤੀ ਹੋ ਸਕੇ ਉਹਨੂੰ ਤੋੜਿਆ ਜਾਏ, ਉਹਨਾਂ ਨੂੰ ਜਿਉਂਦਾ ਰੱਖਿਆ ਜਾਏ। ਜਿਹੜੇ ਇਹ ਕਹਿੰਦੇ ਨੇ ਮਰ ਜਾਓਗੇ ਤੇ ਅਮਰ ਹੋ ਜਾਓਗੇ, ਜਿਉਂਦੇ ਰਹੇ ਤੇ ਕਾਇਰ ਬਣ ਜਾਓਗੇ, ਇਹਨਾਂ ਲੋਕਾਂ ਦੇ ਸਰਟੀਫਿਕੇਟ ਨਹੀਂ ਚਾਹੀਦੇ। ਈਮਾਨ ਹੀ ਸਭ ਕੁਝ ਹੋਇਆ ਕਰਦਾ ਹੈ। ਈਮਾਨ ਤੋਂ ਅਸੀਂ ਚੰਗੀ ਤਰ੍ਹਾਂ ਜਾਣੂ ਹਾਂ ਕਿ ਤੁਸੀਂ ਜਿੰਦਾ ਸ਼ਹੀਦ ਹੋ, ਤੁਹਾਡਾ ਸਰੀਰ ਦਾ ਹੋਣਾ ਜ਼ਰੂਰੀ ਹੈ। ਇਸ ਤਰ੍ਹਾਂ ਦੇ ਆਗੂ ਔਰ ਛੇ ਭੈਣਾਂ ਦਾ ਭਰਾ ਇੱਕ ਹੀ ਹੈ। ਫਿਰ ਪਿਛਲੇ ਦਿਨੀ ਉਹਨਾਂ ਦੀ ਸਿੰਘਣੀ ਚੜ੍ਹਾਈ ਕਰ ਗਈ, ਉਹਦਾ ਭੋਗ ਪਾ ਕੇ ਫਿਰ ਮੋਰਚੇ 'ਚ ਜਾ ਕੇ ਵਾਗਡੋਰ ਸੰਭਾਲ ਲਈ, ਮੋਰਚਾ ਸਾਂਭ ਲਿਆ, ਸਾਰਾ ਟੱਬਰ ਲੈ ਕੇ ਉੱਥੇ ਬੈਠੇ ਹੋਏ ਆ। ਤੇ ਇਸ ਤਰ੍ਹਾਂ ਦੇ ਆਗੂ ਪੈਦਾ ਕਰਨੇ ਮੁੱਦਤਾਂ ਲੱਗ ਜਾਂਦੀਆਂ ਨੇ। ਤੇ ਅੱਜ ਦੀ ਨੌਜਵਾਨੀ ਆਈਲੈਟਸ 'ਚ ਗਵਾਚੀ ਹੋਈ ਹੈ, ਉਹ ਖੇਤੀਬਾੜੀ ਨੂੰ ਨਹੀਂ ਪੜ੍ਹ ਰਹੀ, ਜਦ ਕਿ ਗੁਰੂ ਨਾਨਕ ਸਾਹਿਬ ਦਾ ਕਿੱਤਾ ਹੀ ਮਹਾਨ ਖੇਤੀਬਾੜੀ ਆ। ਆਪ ਕਿਸਾਨੀ ਕੀਤੀ ਹੈ। ਜ਼ਮੀਨ ਨਾਲ ਜੁੜੇ ਰਹੋਗੇ ਰਾਜੇ ਰਹੋਗੇ, ਜ਼ਮੀਨ ਤੋਂ ਟੁੱਟੇ ਤਾਂ ਸਭ ਕਾਹੇ ਤੋਂ ਟੁੱਟ ਜਾਓਗੇ। ਇਸ ਲਈ ਸਾਨੂੰ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਪੜ੍ਹਾਇਆ ਜਾਂਦਾ ਹੈ, ਰੋਜ਼ ਪੜ੍ਹਦੇ ਹਾਂ। ਤੇ ਡੱਲੇਵਾਲ ਸਾਹਿਬ ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਹੈ। ਕਿਸਾਨ ਜਥੇਬੰਦੀਆਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਜਿੰਨਾ ਵੀ ਛੇਤੀ ਹੋ ਸਕੇ ਤੁਰੰਤ ਫੈਸਲਾ ਲਿਆ ਜਾਏ, ਮੌਤ ਨਾ ਉਡੀਕੀ ਜਾਏ। ਇਹ ਬਹੁਤ ਘਾਤਕ ਹੋਊ। ਜੇ ਦਇਆ ਸਿੰਘ ਸਾਡੇ ਵੱਡੇ ਪੰਜ ਪਿਆਰੇ ਸਾਹਿਬਾਨ ਇਹ ਸਮਝਦੇ ਨੇ ਆਗੂ ਦਾ ਸਰੀਰ ਕਰਕੇ ਹੋਣਾ ਜ਼ਰੂਰੀ ਹੈ, ਤੇ ਇੱਥੇ ਵੀ ਸਮਝਿਆ ਜਾਏ ਆਗੂ ਦਾ ਸਰੀਰ ਕਰਕੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮਰਦਾਂ ਦੀ ਸਰਕਾਰ ਹੋਵੇ ਤੇ ਮਰਦ ਸ਼ਹਾਦਤ ਦੇਣ ਤੇ ਕਿਤੇ ਨਾ ਕਿਤੇ ਸ਼ਰਮ ਮਰ ਜਾਂਦੀ ਹੈ। ਮੁਰਦਿਆਂ ਦੀ ਸਰਕਾਰ ਹੋਵੇ ਤੇ ਮਰਦ ਉੱਥੇ ਸ਼ਹਾਦਤਾਂ ਦੇਣ, ਮੁਰਦਿਆਂ ਨੂੰ ਇੱਥੇ ਕੋਈ ਫਰਕ ਪੈਂਦਾ ਨਹੀਂ। ਇਸ ਲਈ ਕੋਈ ਮਰਦਾਂ ਦੀ ਸਰਕਾਰ ਹੁੰਦੀ ਅਸੀਂ ਤੁਹਾਨੂੰ ਰੋਕਦੇ ਨਾ, ਪਰ ਜਿਸ ਪ੍ਰਸ਼ਾਸਨ ਨੇ, ਜਿਸ ਸਰਕਾਰ ਨੇ ਛੱਬੀ ਦਿਨਾਂ ਤੱਕ ਵੀ ਅਜੇ ਤੱਕ ਸੋਚਦੇ ਨੇ ਵੀ ਕਿਹੜੇ ਮਰੇ ਆ, ਜਦੋਂ ਮਰਨਗੇ ਦੇਖਾਂਗੇ, ਉੱਥੇ ਕੋਈ ਮੈਂ ਲੋੜ ਨਹੀਂ ਸਮਝਦਾ ਵੀ ਅਜਿਹੇ ਹਾਲਾਤਾਂ 'ਚ ਉਹਨਾਂ ਦੇ ਅੱਗੇ ਪੈ ਕੇ ਮਰਿਆ ਜਾਏ, ਜਿਉਂਦੇ ਰਹਿ ਕੇ ਲੜਿਆ ਜਾਏ। ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੋ, ਸ਼ਾਂਤਮਈ ਤਰੀਕੇ ਨਾਲ ਅਸੀਂ ਤਕੜੇ ਹੋ ਕੇ ਲੜਾਂਗੇ। ਔਰ ਇਹ ਵੀ ਬੇਨਤੀ ਕਰ ਦਿੰਦਾ, ਮੰਨ ਲਓ ਤੁਸੀਂ ਕਹਿੰਦੇ ਹੋ ਵੀ ਸ਼ਹੀਦ ਹੋਣ ਦਿਓ, ਡੱਲੇਵਾਲ ਸਾਹਿਬ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਫਿਰ ਕੀ ਹੋਊ? ਦੂਜਾ ਬੰਦਾ ਬਿਠਾਓਗੇ, ਉਹ ਵੀ ਸ਼ਹੀਦ ਹੋ ਗਿਆ, ਤੀਜਾ ਬਿਠਾਓਗੇ। ਜਿਹੜੇ ਛੱਬੀ ਦਿਨਾਂ 'ਚ ਨਹੀਂ ਬੌੜੇ, ਇਹ ਛੱਬੀ ਸਾਲਾਂ 'ਚ ਵੀ ਨਹੀਂ ਆਉਣਗੇ। ਕਿੰਨੇ ਕੁ ਬੰਦਿਆਂ ਨੂੰ ਮੌਤ ਦੀ ਭੇਟ ਚਾੜੋਗੇ? ਇਸ ਲਈ ਮਰਨ ਨਾਲੋਂ ਜਿਉਂਦੇ ਮਰ ਕੇ, ਜਿਉਂਦੇ ਰਹਿ ਕੇ ਜੰਗ ਲੜੀ ਜਾਏ। ਗੁਰੂ ਕਿਰਪਾ ਕਰੇ। ਸਮੂਹ ਕਿਸਾਨ ਜਥੇਬੰਦੀਆਂ ਨੂੰ, ਸਮੂਹ ਭਰਾਵਾਂ ਨੂੰ ਵੱਧ ਤੋਂ ਵੱਧ ਇਸ ਮੋਰਚੇ ਦਾ ਸਹਿਯੋਗ ਦਿਓ। ਇਹ ਕਿਸਾਨਾਂ ਦਾ ਮੋਰਚਾ ਏ, ਇਹ ਮਜ਼ਦੂਰਾਂ ਦਾ ਮੋਰਚਾ ਏ, ਇਹ ਭਵਿੱਖ ਦਾ ਮੋਰਚਾ ਹੈ, ਪੰਜਾਬ ਦੇ ਪਾਣੀਆਂ ਦਾ ਮੋਰਚਾ ਹੈ ਤੇ ਇਹ ਪੂਰੇ ਭਾਰਤੀ ਕਿਸਾਨ ਜਿਹੜੇ ਨੇ ਉਹ ਇਸ ਇਹਦਾ ਸਾਥ ਦੇ ਵੀ ਰਹੇ ਨੇ। ਮੁਬਾਰਕਬਾਦ ਕੁਝ ਹਿਸਾਰ ਦੇ ਸੀ, ਕੁਝ ਤਾਮਿਲਨਾਡੂ ਦੇ ਸੀ, ਕੁਝ ਹੋਰ ਥਾਵਾਂ ਤੋਂ ਜਿਨ੍ਹਾਂ ਨੇ ਡੱਲੇਵਾਲ ਸਾਹਿਬ ਦਾ ਸਾਥ ਦੇਣ ਦੀ ਗੱਲ ਆਖੀ। ਬਹੁਤ ਸਾਰੀਆਂ ਧਿਰਾਂ ਉੱਥੇ ਪਹੁੰਚ ਵੀ ਰਹੀਆਂ ਨੇ ਤੇ ਬਹੁਤ ਸਾਰੇ ਕਿਸਾਨ ਆਗੂ ਮੀਟਿੰਗਾਂ ਜ਼ਰੂਰ ਕਰ ਰਹੇ ਆ, ਪਰ ਮੀਟਿੰਗਾਂ ਇੰਨੀਆਂ ਲੰਮੀਆਂ ਤੇ ਇੰਨੀ ਦੇਰੀ ਨਾ ਕਰ ਦਿਓ। ਅਨੰਦਪੁਰ ਸਾਹਿਬ ਜਿਵੇਂ ਭਾਈ ਦਇਆ ਸਿੰਘ ਹੋਣਾਂ ਨੇ ਤੁਰੰਤ ਫੈਸਲੇ ਲੈ ਕੇ ਤੇ ਉਹਨੂੰ ਸਿਰੇ ਲਾ ਦਿੱਤਾ ਸੀ, ਤਿਵੇਂ ਅੱਜ ਉਸ ਸ਼ਹੀਦੀ ਦਿਹਾੜੇ ਤੋਂ ਜ਼ਰੂਰ ਸਿੱਖਿਆ ਲਿਓ। ਤੇ ਇਹ ਵੀ ਨਾਲ ਕੀ ਉਹਨਾਂ ਲੋਕਾਂ ਦੀ ਵੀ ਅੱਜ ਗੱਲ ਕਰਦੇ ਹਾਂ। ਕੱਲ ਇੱਕੀ ਤਰੀਕ ਨੂੰ ਐਮ ਸੀ ਦੀਆਂ ਚੋਣਾਂ ਲੜ ਲਈਆਂ, ਸ਼ਹੀਦੀ ਦਿਹਾੜੇ ਭੁੱਲ ਗਏ। ਅਕਿਰਤ ਘਣਤਾ ਦੀ ਮਿਸਾਲ, ਅੱਜ ਉਹ ਜਿੱਤ ਦੇ ਲੱਡੂ ਵੰਡਦੇ ਫਿਰਦੇ ਨੇ, ਨਸ਼ੇ ਸ਼ਰਾਬਾਂ, ਬਹੁਤ ਮਾੜੀ ਗੱਲ ਆਪਣੇ ਗੁਰੂ ਦੇ ਸਿੱਖਾਂ ਤੇ ਸ਼ਹੀਦਾਂ ਨੂੰ ਭੁੱਲ ਕੇ। ਤੇ ਨਾਲ ਉਹ ਵੀ ਇੱਕ ਆਪਣੀ ਸ਼ਾਖ ਬਚਾਉਣ ਤੇ ਲੱਗੇ ਹੋਏ ਨੇ ਪੰਥਕ ਅਖਵਾਉਣ ਵਾਲੇ, ਉਹਨਾਂ ਨੂੰ ਵੀ ਅੱਜ ਗੁਰੂ ਦੇ ਸਾਹਿਬਜ਼ਾਦੇ ਸ਼ਹੀਦ ਭੁੱਲੇ ਹੋਏ ਆ। ਦੂਸਰੇ ਪਾਸੇ ਉਹ ਜਥੇਦਾਰ ਜਥੇਦਾਰੀ ਦੀ ਕੁਰਸੀ ਖੁੱਸਣ ਦੇ ਡਰੋਂ ਇਕੱਠ ਬੁਲਾ ਰਹੇ ਆ, ਉਹ ਵੀ ਸ਼ਹੀਦੀ ਵਾਲੇ ਦਿਨ। ਇਹ ਬਹੁਤ ਮਾੜੀਆਂ ਗੱਲਾਂ ਨੇ। ਆਗੂ ਚਲੇ ਗਏ, ਸ਼ਹੀਦਾਂ ਨੂੰ ਭੁੱਲ ਗਏ, ਤੁਹਾਡਾ ਉਜੜਿਆ ਕਦੇ ਵਸਣਾ ਨਹੀਂ। ਗੁਰੂ ਰਹਿ ਗਿਆ, ਸ਼ਹੀਦ ਚੇਤੇ 'ਚ ਰਹਿ ਗਏ, ਸ਼ਹੀਦਾਂ ਦੇ ਨਕਸ਼ੇ ਕਦਮ ਚੱਲ ਪਏ, ਸਰਕਾਰਾਂ ਦੇ ਉਜਾੜੇ ਹੋਏ ਅਨੰਦਪੁਰ ਸਾਹਿਬ ਮੁੜ ਵਸਣਗੇ। ਸ਼ਹੀਦ ਹੋਏ ਸਾਹਿਬਜ਼ਾਦੇ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਮੁੜ ਆਉਣਗੇ ਔਰ ਖੁੱਸਿਆਂ ਹੋਈਆਂ ਜ਼ਮੀਨਾਂ ਨੂੰ, ਬੇਜ਼ਮੀਨਾਂ ਨੂੰ ਵੀ ਜ਼ਮੀਨਾਂ ਵਾਲੇ ਬਣਾ ਕੇ ਸਿੱਖ ਮਿਸਲਾਂ ਤੇ ਸ਼ੇਰੇ ਪੰਜਾਬ ਬਣਾ ਦੇਣਗੇ। ਮਰਜ਼ੀ ਤੁਹਾਡੀ ਹੈ। ਗੁਰੂ ਕਿਰਪਾ ਕਰੇ, ਸਤਿਗੁਰੂ ਰਹਿਮਤ ਕਰਨ। ਅੱਜ ਵੱਡੇ ਸਾਹਿਬਜ਼ਾਦੇ ਤੇ ਹੋਰ ਸਾਕਾ ਚਮਕੌਰ, ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਕੋਟਾਨ ਕੋਟ ਨਮਸਕਾਰ। ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੇ ਦੇ ਧਾਰਨੀ ਬਣੋ।